ਉਤਰੋ ਉਤਰ ਉਤਰ। ਲੈ ਜੀ ਆ ਕਾਕੇ, ਆ ਫੜ ਮੋਬਾਈਲ, ਵੀਡੀਓ ਬਣਾ।
ਖੋਲੀ।
ਉਹ ਮੈਂ ਚਾਬੀ ਕੱਢ ਲਈ।
ਕੱਢ ਲਈ, ਕੱਢ ਲਈ, ਕੱਢ ਲਈ।
ਲਓ ਜੀ, ਆਹ ਛੋਟੇ ਜਵਾਕਾਂ ਨੂੰ ਗਾਲਣ ਦਾ ਦੇਖੋ। ਇੱਧਰ ਕਰ ਲਾ, ਇੱਧਰ ਲਿਆਓ।
ਚੱਲ ਥੱਲੇ ਉਧਰ, ਉਧਰ ਚੱਲ, ਚੱਲ ਉਧਰ, ਚੱਲ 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 ਚੱਲ, ਉਹ ਤੂੰ ਚੱਲ ਉਧਰ।
ਆਹ Punjab ਦੀ ਜਵਾਨੀ ਨੂੰ ਬਰਬਾਦ ਕਰਨ ਦੀਆਂ ਜਿਹੜੀਆਂ ਤਰੀਕਾਂ ਨੇ। ਵੀਰਾ ਬਾਈ ਆ ਜਾਓ, ਮੁੰਡੇ ਨੂੰ ਫੋਨ ਬੋਲ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਭੱਜੇ ਆ ਮੈਂ ਇੱਕ ਹੋਰ।
ਦੀ ਜਵਾਨੀ ਨੂੰ ਇਹਨਾਂ ਨੇ ਬਰਬਾਦ ਕਰਤਾ। ਆਹ ਕੈਪਸੂਲ ਦੇਖੋ, ਆਹ ਕਿਹੜੀ ਗੋਲੀ ਹੈ ਇਹ ਦੇਖੋ। ਆਹ ਦੇਖੋ, ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ ਸਾਰੀ।
ਉਹ ਭਰਾਵਾ ਖਾਂਦੇ
ਖੜ ਜਾ, ਖੜ ਜਾ, ਖੜ ਜਾ, ਆ ਦੇ।
ਬਾਈ ਆ ਵੀਡੀਓ ਬਣਾਈ, ਖੜ ਜਾ, ਆ ਵੀਡੀਓ ਬਣਾਈ, ਖੜ ਜਾ, ਖੜ ਜਾ। ਬਾਈ, ਬਾਈ ਆ ਫੜੀ ਫੋਨ, ਆ ਫੋਨ ਫੜੀ।
ਮਾਰਨਾ ਮਾਰ। ਇਹ ਖੜ ਜਾ ਯਾਰ, ਖੜ ਜਾ, ਖੜ ਜਾ, ਖੜ ਜਾ, ਖੜ ਜਾ ਯਾਰ, ਖੜ ਜਾ ਯਾਰ। ਹਾਂ, ਰੋਟੀ ਬਣਾ ਗੋਲੀਆਂ ਖਾਂਦੇ ਵਿੱਚ ਯਾਰ।
ਰੋਟੀ
Punjab ਦੀ ਜਵਾਨੀ ਨੂੰ ਦੇਖੋ ਕਿਵੇਂ ਵਧਾਵਾ ਦੇ ਰਹੇ ਆ ਇਹ। ਆਹ ਇਹ ਕੀ ਹੈ?
ਭੱਜਣ ਭੱਜਣ ਦੀ ਕੋਸ਼ਿਸ਼ ਕਰੀਏ ਤਾਂ
ਬਾਈ, ਕੀ ਇਹਨਾਂ ਨੂੰ ਹੱਥ ਪਾਓ ਯਾਰ। ਆ ਗਏ।
ਮੇਰੀ ਗੱਲ ਸੁਣੋ, ਮੈਂ ਇੱਕ ਗੱਲ ਕਹਿਣਾ, ਤੁਸੀਂ ਤੂੰ ਆਹ ਕਰ ਲੋ ਯਾਰ, ਮਾਰੋ ਤਾਂ
ਮਾਰਾਂਗੇ।
ਤੁਸੀਂ ਆ ਤੁਸੀਂ ਆ ਤਾਂ ਤੇਰੇ ਇੱਕ ਜਵਾਕ ਮਾਰੀ ਜਾਂਦੇ ਹੋ।
ਇਹ ਖੜ ਜਾ। ਆਹ ਦੇਖੋ।
ਆ ਕੀ ਆ, ਆ ਕੀ ਆ, ਆ ਕੀ ਹੈਗਾ?
ਆ
ਕੌਣ ਖਾਂਦਾ ਇਹ? ਇਹ ਤੂੰ ਕੱਲਾ ਖਾ।
ਇਹ ਇੰਨਾ ਤੂੰ ਕੱਲਾ ਖਾਨਾ, ਤੂੰ ਪੰਜਵੇਂ ਦਿਨ ਲਿਆ ਕੇ ਇਹ ਗੋਲੀਆਂ ਵੇਚਦਾ। ਮੈਨੂੰ ਬਾਰ-ਬਾਰ ਫੋਨ ਆ ਰਹੇ ਸੀ ਇਹਨਾਂ ਦੇ ਪਿੰਡੋਂ, ਇਹ ਜਵਾਕਾਂ ਨੂੰ ਲਿਆ ਲਿਆ ਸ਼ਰੇਆਮ ਵੇਚਦਾ ਯਾਰ। ਆਹ ਦੇਖੋ, ਆਹ ਦੇਖੋ, ਤੁਹਾਡੇ ਜਵਾਕਾਂ ਦੀਆਂ ਲਿਆ ਲਿਆ ਤੁਹਾਡੇ ਜਵਾਕਾਂ ਨੂੰ ਜ਼ਹਿਰ ਖਵਾਉਂਦਾ।
ਭੁੱਖੇ ਮਰਦੇ ਕੀ ਕਰੀਏ, ਹੱਥ ਲੱਤ ਗਲਦੀ ਸੀ।
ਓ ਯਾਰ। ਜੇ ਭੁੱਖੇ
ਮਾਰਨੇ ਆ ਜਵਾਕ, ਮਾਰਨੇ ਆ।
ਮੇਰੀ ਬਾਂਹ ਹੱਥ ਮੈਂ ਭੱਜਦਾ ਨਹੀਂ ਯਾਰ।
ਆ ਨੇੜੇ ਲਿਆ, ਨੇੜੇ ਲਿਆ। ਹਾਂ ਹਾਂ।
ਲੱਤ ਗਲ ਗਈ ਸੀ।
ਨਸ਼ਾ ਵੇਚਣਾ ਸਬਜ਼ੀ ਲਾ ਲੈ ਯਾਰ, ਤੂੰ ਸਬਜ਼ੀ ਲਿਆ ਕੇ ਵੇਚ ਲੈ।
ਆ ਪਿਆ ਤੇ ਹੋ ਦੱਸ।
ਨਾ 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 ਨਾ।
ਸਬਜ਼ੀ ਲਿਆ ਕੇ
ਹੁਣ ਬਾਈ ਇੱਕ ਨੰਬਰ ਮੈਂ ਆ ਕਰੀ।
ਇੱਕ ਵਾਰ ਤਾਂ ਬੋਲਦੇ ਹੋ, ਬਾਸ਼ੀ ਦੇ ਨਾਲ ਤੁਸੀਂ ਕਹਿੰਦਾ।
100 ਨੰਬਰ ਤੇ ਗੱਲ ਕਰ।
ਕਰ ਲਓ, ਮਿਹਨਤ ਕਰ ਲਓ।
ਇਹ ਜਦੋਂ 6 ਪਤਾ ਕੀ ਹੈ ਬਾਬਾ, ਜਦੋਂ ਸਾਲ ਭਰ ਅੰਦਰ ਲਾਇਆ ਜਮਾ ਅਗਲਾ ਜੂ ਬਾਬਾ।
ਡਾਕਟਰ ਗੱਲ ਹੁਣ ਲੈ, ਮੇਰੀ ਗੱਲ ਹੁਣ।
ਕੋਈ ਸਮਝੌਤਾ ਨਹੀਂ ਬਾਬਾ, ਮੈਨੂੰ ਤਾਂ ਲੱਖਾਂ ਦਿੰਦੇ ਸੀ, ਮੈਂ ਤਾਂ ਉਦੋਂ ਨਹੀਂ ਵਿਕਿਆ। ਇਹ ਤਾਂ ਫੇਰ ਫੁੱਦੂ ਚੀਜ਼ਾਂ ਨੇ।
ਤਾਂ ਹੁਣ ਲੈ ਯਾਰ।
ਹਾਂ।
ਕੋਈ ਉਹ ਨਹੀਂ ਕਰਦਾ ਮੈਂ।
ਹੈਲੋ।
ਹੱਥ ਬੰਨ੍ਹ ਕੇ ਬੇਨਤੀ ਆ। ਠੀਕ ਹੈ ਖਾਲਸਾ ਜੀ।
ਸਾਨੂੰ ਤੀਜੇ ਦਿਨ ਫੋਨ ਆ ਜਾਂਦਾ ਵੀ ਤੁਸੀਂ ਪੰਜਵੇਂ ਦਿਨ ਲੈ ਕੇ ਆਉਣੇ ਇੰਨਾ ਮਾਲ।
ਕੌਣ?
ਤੁਸੀਂ।
ਇਹ ਅੱਜ ਮਿਤੀ 21/2/2025 ਨੂੰ ਇਹ ਨਸ਼ਾ ਛੁਡਾਊ ਕਮੇਟੀ ਦੇ ਮੈਂਬਰ ਹੈ ਜੋ ਸੀਰਾ ਢਿੱਲੋਂ ਅਤੇ ਲਖਵੀਰ ਸਿੰਘ ਵਾਸੀਆਂ ਜੋਗਾ, ਇਹਨਾਂ ਦੀ ਮਦਦ ਦੇ ਨਾਲ ਸਾਡੀ ਪੁਲਿਸ ਪਾਰਟੀ, ਜਿਹਦੇ ਵਿੱਚ ਸਬ ਇੰਸਪੈਕਟਰ ਸਿਕੰਦਰ ਸਿੰਘ, ASI Jasvir Singh ਅਤੇ ਦੂਸਰੀ ਪੁਲਿਸ ਪਾਰਟੀ ਦੀ ਮਦਦ ਨਾਲ ਇਹਨਾਂ ਨੇ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਸੀਗਾ, ਜਿਨ੍ਹਾਂ ਦੀ ਤਲਾਸ਼ੀ ਕਰਨ ਤੇ ਉਹਨਾਂ ਕੋਲੋਂ 184 ਪੱਤੇ, 37 ਪੱਤੇ ਜਿਹੜੇ ਤੇ 46 ਪੱਤੇ, ਜਿਹਦੇ ਵਿੱਚ ਕੁੱਲ 1840 ਗੋਲੀਆਂ, 555 ਗੋਲੀਆਂ ਤੇ 690 ਬਰਾਮਦ ਕੀਤੇ ਗਏ, ਸਮੇਤ ਇੱਕ ਮੋਟਰਸਾਈਕਲ ਦੇ। ਜੋ ਇਹ ਦੋ ਦੋਸ਼ੀ ਹੈਗੇ ਆ, ਜਿਨ੍ਹਾਂ ਦੇ ਵਿੱਚੋਂ ਗੁਰਤੇਜ ਸਿੰਘ ਉਰਫ ਬੱਗੜ ਪੁੱਤਰ ਰਾਮ ਸਿੰਘ ਤੇ ਬਿੰਦਰ ਸਿੰਘ ਪੁੱਤਰ ਹਾਕਮ ਸਿੰਘ ਵਾਸੀਆਂ ਘੁੰਮਣ ਕਲਾਂ ਦੇ, ਇਹ ਨਸ਼ੇ ਦੀ ਸਪਲਾਈ ਲੈ ਕੇ ਆ ਰਹੇ ਸੀਗੇ ਤੇ ਇਹਨਾਂ ਨੂੰ ਰਸਤੇ ਦੇ ਵਿੱਚ ਕਾਬੂ ਕਰਕੇ ਇਹਨਾਂ ਤੋਂ ਇਹ ਨਸ਼ੀਲੀਆਂ ਗੋਲੀਆਂ ਜਿਹੜੀਆਂ ਬਰਾਮਦ ਕੀਤੀਆਂ। ਤੇ ਇਹਦੇ ਸੰਬੰਧੀ ਮੁਕੱਦਮਾ ਨੰਬਰ 11 ਮਿਤੀ 21/2/25 ਅਧੀਨ ਧਾਰਾ 2285 NDPS act ਅਤੇ 223 BNS ਥਾਣਾ ਮੌੜ ਦਰਜ ਕੀਤਾ ਗਿਆ।
ਇਹਨਾਂ ਦੇ ਪਹਿਲਾਂ ਵੀ ਪਰਚੇ ਸਰ?
ਇਹਨਾਂ ਚੋਂ ਜਿਹੜਾ ਇੱਕ ਗੁਰਤੇਜ ਸਿੰਘ ਬੱਗੜ ਆ, ਇਹਦੇ ਉੱਤੇ ਪਹਿਲਾਂ ਥਾਣਾ ਸਿਟੀ 2 ਮਾਨਸਾ ਦੇ ਵਿੱਚ ਇੱਕ ਨਸ਼ੇ ਦਾ ਮੁਕੱਦਮਾ ਦਰਜ ਆ ਤੇ ਜਿਹੜਾ ਦੂਸਰਾ ਆਦਮੀ ਆ, ਉਹਦੇ ਹਜੇ ਕੋਈ ਸਾਹਮਣੇ ਇਹੋ ਜਿਹੀ ਗੱਲ ਨਹੀਂ ਆਈ ਵੀ ਪਹਿਲਾਂ ਮੁਕੱਦਮਾ ਦਰਜ ਹੋਵੇ।
ਕੱਢ।
ਓਏ।